ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਰਾਏਪੁਰ ਰਾਈਆਂ ਵੀਰ ਗੁਰਪ੍ਰੀਤ ਦੇ ਕੋਲੇ, ਤੇ ਇਹ ਆਪਣੇ ਵੀਰ ਨੂੰ ਫੀਡ ਵਰਤਦੇ ਨੂੰ ਕਿੰਨਾ ਚਿਰ ਹੋ ਗਿਆ ਵੀਰੇ ਆਪਾਂ ਨੂੰ?
ਹੁਣ ਵੀਰੇ ਹੋ ਗਏ ਹੋਣਗੇ ਮੇਰੇ ਹਿਸਾਬ ਨਾਲ 8-9 ਮਹੀਨੇ ਦੇ ਕਰੀਬ।
8-9 ਮਹੀਨੇ ਦੇ ਕਰੀਬ ਇਹ ਫੀਡ ਵਰਤਦੇ ਆ ਆਪਣੀ ਮੈਪਲੀ ਦੀ। ਤੇ ਆਪਾਂ ਬਾਈ ਨੂੰ ਪੁੱਛਦੇ ਹਾਂ, ਬਾਈ ਜੀ ਆਪਾਂ ਨੂੰ ਕੀ ਕੀ ਪ੍ਰੋਬਲਮ ਸੀਗੀਆਂ ਵੀ ਜਦੋਂ ਤੁਸੀਂ ਫੀਡ ਆਪਣੀ ਸ਼ੁਰੂ ਕਰੀ ਆ, ਉਦੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮ ਸੀਗੀਆਂ?
ਪਹਿਲਾਂ ਤਾਂ ਵੀਰੇ ਇੱਕ ਰਿਪੀਟ ਦੀ ਸਭ ਨਾਲੋਂ ਵੱਡੀ ਪ੍ਰੋਬਲਮ ਸੀਗੀ ਆਪਾਂ ਨੂੰ।
ਹਾਂਜੀ।
ਵੀ ਜਦੋਂ ਵੀ ਆਪਣਾ ਡੰਗਰ ਮੰਨ ਲਓ ਵੀ ਇੱਕ ਤਾਂ ਹੁੰਦਾ ਰਿਪੀਟ ਬਾਈਏ ਬਾਅਦ ਹੋਣਾ ਡੰਗਰ ਨੇ, ਇਹ ਬਾਈਏ ਬਾਅਦ ਵਾਲਾ ਨਹੀਂ ਸੀਗਾ ਆਪਣਾ ਰਿਪੀਟ। ਆਪਣੇ ਰਿਪੀਟ ਸੀ ਮੰਨ ਲਓ ਵੀ ਡੰਗਰ ਕੋਈ 11ਵੇਂ ਦਿਨ ਬੋਲ ਰਿਹਾ, 15 ਦਿਨ ਬੋਲ ਰਿਹਾ, ਔਰ ਜਿਹੜੀ ਹੀਟ ਹੈ ਉਹ 9-9 10-10 ਦਿਨ ਡੰਗਰ ਦੀ ਹੀਟ ਰਹਿ ਰਹੀ ਸੀ। ਵੀ ਆਪਾਂ ਨੂੰ ਇਹ ਨਹੀਂ ਸੀ ਪਤਾ ਲੱਗਦਾ ਵੀ ਆਪਾਂ ਇਹਨੂੰ ਟੀਕਾ ਲਵਾਈਏ ਕਦੋਂ।
ਠੀਕ ਹੈ।
ਉਹ ਚੀਜ਼ ਦੀ ਬੜੀ ਜ਼ਿਆਦਾ ਪ੍ਰੋਬਲਮ ਸੀਗੀ। ਮੈਂ ਵੀਰੇ ਮੰਨ ਲਓ 4-4 5-5 ਟੀਕੇ ਵੀ ਲਵਾ ਕੇ ਦੇਖੇ। ਜਿਵੇਂ ਡਾਕਟਰ ਨੂੰ ਇਹ ਗੱਲ ਕਹਿ ਦੇਣੀ ਵੀ ਤੇਰੀ ਤਸੱਲੀ ਹੋਣੀ ਚਾਹੀਦੀ ਹੈ ਵੀ ਉਦੋਂ ਤੱਕ ਤੁਸੀਂ ਟੀਕੇ ਲਾਈ ਜਾਓ। ਪਰ ਫਿਰ ਵੀ ਜਦੋਂ ਵੀ ਆਪਾਂ ਮੰਨ ਲਓ ਜੇ ਡੰਗਰ ਕੋਈ ਜ਼ਿਆਦਾ ਇੱਕ ਅੱਧੀ ਐ ਦੀ ਬੋਲਦੀ ਵੀ ਨਹੀਂ ਹੈਗੀ, ਤੇ ਜਿਹੜੀ ਮੰਨ ਲਓ ਬਾਅਦ ਚੋਂ ਚੈੱਕ ਕਰਾਉਂਦੇ ਸੀ ਖਾਲੀ, ਜਾਂ ਮੰਨ ਲਓ ਜ਼ਿਆਦਾਤਰ ਇਹ ਸੀ ਵੀ ਰਿਪੀਟ ਤੇ ਹੀ ਰਹਿੰਦੀਆਂ ਸੀਗੀਆਂ।
ਠੀਕ ਹੈ।
15 ਦਿਨ ਬਾਅਦ ਬੋਲ ਰਹੀਆਂ, 20 ਦਿਨ ਬਾਅਦ ਬੋਲ ਰਹੀਆਂ, ਬਸ ਗੱਭਣ ਕੋਈ ਨਹੀਂ ਸੀ ਰਹਿ ਰਹੀ। ਇਹ ਮੰਨ ਲਓ ਵੀ ਜਿਵੇਂ ਮੰਨ ਲਓ ਵੀ ਆਹ ਮੈਂਸ ਹੈ, ਇਹ ਮੈਂਸ ਦਾ ਆਪਣੀ ਘੱਟੋ ਘੱਟ ਸਾਲ ਡੇਢ ਸਾਲ ਇਹ ਡੰਗਰ ਉੱਚੇ ਰਹੀ ਆਪਣੀ। ਇਹ ਇਸ ਟਾਈਮ 3 ਮਹੀਨੇ ਦੀ ਗੱਭਣ ਹੈ।
ਠੀਕ ਹੈ।
ਤੇ ਜਿਹੜੀ ਆਹ ਮੈਂਸ ਹੈ, ਇਹ ਦੋਵੇਂ ਇਕੱਠੀਆਂ ਸੂਈਆਂ ਸੀਗੀਆਂ, ਇਹ ਇਕੱਠੀਆਂ ਹੀ ਗੱਭਣ ਰਹੀਆਂ ਜੀ।
ਠੀਕ ਹੈ।
ਇਕੱਠੀਆਂ ਹੀ ਗੱਭਣ ਰਹੀਆਂ। ਜਿਹੜੀ ਆਹ ਮੈਂਸ ਹੈ ਜੀ, ਇਹ ਮੈਂਸ ਦਾ ਵੀਰੇ ਘੱਟੋ ਘੱਟ ਵੀ ਮੰਨ ਲਓ ਵੀ 2 ਸਾਲ ਦਾ ਉਹ ਹੈ।
ਹਾਂਜੀ,
2 ਸਾਲ ਮੈਂਸ ਗੱਭਣ ਨਹੀਂ ਹੋਈ ਹੈਗੀ। ਜਦੀ ਆਪਾਂ ਮੁੱਲ ਮੈਂਸ ਲਈ ਸੀਗੀ ਇਹ, ਤੇ ਇਹ ਰਿਪੀਟ ਤੇ ਹੀ ਰਹੀ ਹੈ ਜੀ।
ਠੀਕ ਹੈ।
ਜਦੋਂ ਚੈੱਕ ਕਰਾਉਣੀ ਖਾਲੀ ਜਾਂ ਜ਼ਿਆਦਾਤਰ ਮੰਨ ਲਓ ਇਹੀ ਹੈ ਵੀ ਇਹਨੇ ਬੋਲੀ ਹੋਈ ਜਾਣਾ, ਬੋਲਦੇ ਰਹਿਣਾ। ਹੁਣ ਇਹ ਵੀ ਚੈੱਕ ਪਾਸ ਹੈ ਜੀ, ਇਹ 2 ਮਹੀਨੇ ਤੋਂ ਉੱਪਰ ਦੀ ਚੈੱਕ ਪਾਸ ਹੈ ਜੀ। ਇਸ ਤੋਂ ਬਾਅਦ ਜਿਵੇਂ ਉਹ ਮੈਂਸ ਹੈ ਜੀ, ਉਹਦਾ ਆਪਣਾ ਟ੍ਰੀਟਮੈਂਟ ਚੱਲ ਰਹੀ ਹੈ, ਉਹ ਆਪਾਂ ਮੁੱਲ ਲਈ ਸੀਗੀ।
ਠੀਕ ਹੈ। ਠੀਕ ਹੈ।
ਉਹ ਘਰ ਦੀ ਝੋਟੀ ਹੈ ਜੀ।
ਠੀਕ ਹੈ।
ਉਹਦੀ ਵੀ ਤੁਹਾਡੀ ਜਿਹੜੀ ਇਹਦੀ ਆਪਣੀ ਮੈਪਲ ਦੀ ਫੀਡ ਆਉਂਦੀ ਹੈ ਜੀ, ਉਹ ਉਹਨੂੰ ਸ਼ੁਰੂ ਕਰੀ ਸੀਗੀ।
ਹਾਂਜੀ,
ਇਹ ਵੀ ਪਹਿਲਾਂ ਰਿਪੀਟ ਮਾਰ ਗਈ ਸੀਗੀ।
ਠੀਕ ਹੈ।
ਹੁਣ ਇਹਨੂੰ ਟੀਕਾ ਲੱਗਿਆ ਹੋਇਆ ਜੀ, ਦੁਬਾਰਾ ਬੋਲੀ ਨਹੀਂ, ਮਹੀਨੇ ਤੋਂ ਉੱਪਰ ਹੋ ਗਿਆ ਜੀ ਇਹਨੂੰ ਅੱਜ 34-35 ਦਿਨ ਹੋ ਗਏ ਟੀਕਾ ਲੱਗੇ ਨੂੰ।
ਠੀਕ ਹੈ ਜੀ, ਠੀਕ ਹੈ ਵੀਰੇ। ਜਾਣੀ ਤੁਸੀਂ ਮੰਨ ਲਓ ਫੀਡ ਵਰਤ ਕੇ ਤੁਹਾਡੀ ਮਤਲਬ ਤੁਹਾਡਾ ਮਨ ਕੀ ਕਹਿੰਦਾ ਵੀ ਫੀਡ ਵਰਤ ਕੇ ਤੁਹਾਨੂੰ ਕੋਈ ਫਾਇਦਾ ਹੋਇਆ ਜੀ?
ਹਾਂਜੀ ਵੀਰੇ, ਮੈਡੀਕਲ ਖਰਚਾ ਘਟ ਗਿਆ ਇੱਕ ਤਾਂ। ਮੰਨ ਲਓ ਹੁਣ ਜਿਵੇਂ ਡਾਕਟਰ ਨੇ ਆਉਣਾ, ਜਦੋਂ ਹਰ ਵਾਰੀ ਆਉਣਾ ਤਾਂ ਉਹਦੇ ਤਾਂ ਲੱਗਣਾ ਹੀ ਲੱਗਣਾ ਨੇ ਆਪਣਾ।
ਠੀਕ ਹੈ
ਹੁਣ ਮੰਨ ਲਓ ਵੀ ਇੱਕ ਤਾਂ ਡੰਗਰ ਆਪਣੇ ਗੱਭਣ ਰਹਿ ਗਏ, ਦੂਜੇ ਨੰਬਰ ਤੇ ਕੁਆਲਿਟੀ ਵਾਈਜ਼ ਵਧੀਆ ਹੋ ਗਏ।
ਠੀਕ ਹੈ।
ਮੰਨ ਲਓ ਜਿਹੜੀ ਸ਼ਾਈਨਿੰਗ ਦਾ ਫਰਕ ਪੈ ਗਿਆ, ਫਾਲਤੂ ਇਹਨਾਂ ਦੀ ਫੈਟ ਫੂਡ ਘਟ ਗਈ ਹੈ, ਵੀ ਜ਼ਿਆਦਾ ਉਹ ਨਹੀਂ, ਜਿਵੇਂ ਗੋਹਾ ਸਹੀ ਹੋ ਗਿਆ।
ਗੋਹੇ 'ਚ ਕਿੰਨਾ ਕੁ ਫਰਕ ਪਿਆ ਵੀਰੇ?
ਗੋਹਾ ਵੀਰੇ ਸਹੀ ਹੋ ਗਿਆ, ਗੋਹੇ ਦਾ ਬਹੁਤ ਫਰਕ ਹੈ ਜੀ।
ਹਾਂਜੀ, ਡਾਕਟਰ ਸਾਹਿਬ ਕੁਲਦੀਪ ਜੀ, ਤੁਸੀਂ ਦੱਸੋ ਵੀ ਜਦੋਂ ਆਪਾਂ ਵੀਰ ਉਹਨਾਂ ਕੋਲੇ ਪਹਿਲਾਂ ਆਏ ਸੀਗੇ, ਆਪਾਂ ਵਿਜ਼ਿਟ ਕਰਿਆ ਸੀ, ਤੇ ਤੁਹਾਨੂੰ ਕੀ ਕੀ ਪ੍ਰੋਬਲਮਸ ਲੱਗੀਆਂ ਸੀਗੀਆਂ ਪਸ਼ੂਆਂ ਦੇ ਵਿੱਚ ਵੀ ਕਿਹੜੀਆਂ ਕਿਹੜੀਆਂ ਪ੍ਰੋਬਲਮਸ ਨੇ?
ਇਹਨਾਂ ਦੇ ਇੱਕ ਤਾਂ ਮੇਨ ਪ੍ਰੋਬਲਮ ਜਿਹੜੀ ਫੜੀ ਸੀ ਆਪਾਂ ਤੋਂ ਉਹਨਾਂ ਦੇ ਹੈਗੀ ਸੀ ਜਿਹੜੀ ਤੂੜੀ ਪਾਉਂਦੇ ਸੀ, ਮੈਕੋਟੌਕਸਿਨ ਬਹੁਤ ਜ਼ਿਆਦਾ, ਤੂੜੀ ਉੱਲੀ ਵਾਲੀ ਗਲੀ ਪਾਉਂਦੇ ਸੀ।
ਠੀਕ ਹੈ।
ਤੇ ਹਾਰਮੋਨ ਵਧਿਆ ਦਾ, ਐਸਟ੍ਰੋਜਨ ਇੰਨਾ ਵਧਿਆ ਦਾ, ਇਹ ਬੀਜੀ ਨੇ ਦੱਸਿਆ ਵੀ ਬਾਈ ਇਹ ਤਾਂ ਬਣਾ ਹੀ ਰਿਹਾ ਤਾ। ਉਹ ਇਹਨਾਂ ਨੂੰ ਚਲੋ ਫੀਡ ਪਵਾਈ ਵੀ ਨੇ ਟੌਕਸਿਨ ਬੈਂਡਰ ਦਾ ਆਪਾਂ ਕੋਈ ਮੇਰੇ ਮਿਨਰਲ ਤਾਂ ਨਹੀਂ ਪਾਇਆ ਕੋਈ ਨਾਲ?
ਨਹੀਂ, ਫੀਡ ਦੇ ਨਾਲ ਕੋਈ ਵੀ ਨਹੀਂ ਪਾਇਆ।
ਮਿਨਰਲ ਕੋਈ ਵੀ ਨਹੀਂ?
ਨਾ, ਨਹੀਂ, ਉਹ ਤੁਸੀਂ ਬੰਦ ਕਰਵਾਤਾ ਸੀ ਵੀ ਫੀਡ, ਕੱਲੀ ਫੀਡ ਪਾਉਣੀ ਹੈ।
ਠੀਕ ਹੈ, ਟੌਕਸਿਨ ਬਾਈਂਡਰ ਵੀ ਨਹੀਂ ਪਾਇਆ ਆਪਾਂ। ਸਿਰਫ 10,000 ਮੈਪਲੇ ਕਿਹੜੀ ਪਾਈ ਸੀ ਵੀਰੇ?
10,000।
10,000 ਇੱਕ ਵਾਰ ਕਰੀ।
ਉਹ ਰੂਟੀਨ ਦੇ ਵਿੱਚ ਆਪਣੀ ਮੰਨ ਲਓ ਉਹੀ ਚੱਲ ਰਹੀ ਹੈ।
ਅੱਛਾ ਜੀ।
ਉਹ ਵੀ ਉਹ ਹੈ ਵੀ ਜਿੰਨਾ ਦੁੱਧ ਆ, ਵੀਰ ਕਹਿੰਦੇ ਸੀ, ਕਈ ਹੁਣ ਕਹਿੰਦੇ ਹੁੰਦੇ ਆ ਵੀ ਜੇ ਮੰਨ ਲਓ 6 ਕਿਲੋ ਦੁੱਧ ਆ, 3 ਕਿਲੋ ਫੀਡ ਪਾਉਣੀ ਹੈ, ਕਿਲੋ ਉਹਦੀ ਸਿਹਤ ਲਈ ਪਾਉਣੀ ਹੈ, ਤਾਂ ਉਹ ਚੀਜ਼ ਨਹੀਂ ਹੈ। ਵੀਰ ਕਹਿੰਦਾ ਸੀ ਵੀ ਜਿਵੇਂ ਵੀਰ ਉਹਨਾਂ ਨੇ, ਸਰਪੰਚ ਵੀਰ ਨੇ ਕਿਹਾ ਸੀ ਵੀ ਜੇ 6 ਕਿਲੋ ਤਾਂ 3 ਕਿਲੋ ਹੀ ਪਾਉਣੀ ਹੈ, ਵੀ ਆਪਾਂ ਫਾਲਤੂ ਨਹੀਂ ਪਾਉਣੀ ਹੈਗੀ। ਵੀ ਉਹਦੀ ਦੁੱਧ ਤੋਂ ਅੱਧ ਮਿਣ ਕੇ ਉਨੀ ਫੀਡ ਪਾਓ, ਦੁੱਧ ਤੁਹਾਡਾ ਡੰਗਰ ਤੋੜੂਗਾ ਨਹੀਂ ਔਰ ਦੁੱਧ ਘਟਿਆ ਨਹੀਂ, ਆਪਾਂ ਉਨੀ ਓ ਪਾ ਰਹੇ ਹਾਂ।
ਬਾਕੀ ਤੂੜੀ ਸੁਧਾਰ ਕਰਿਆ?
ਹਾਂਜੀ, ਤੂੜੀ ਦਾ ਸੁਧਾਰ ਹੋ ਗਿਆ।
ਤੂੜੀ ਕਰਕੇ ਇਹਨਾਂ ਦਾ ਮੇਨ ਮਸਲਾ ਤਾਂ ਜੀ।
ਤੂੜੀ ਦਾ ਕਰਿਆ, ਵੀਰ ਨੇ ਪਾਣੀ ਦਾ ਕਿਹਾ ਸੀਗਾ।
ਜੀ। ਹਾਂ, ਬਿਲਕੁਲ।
ਟੌਕਸਿਨ ਪੋਜ਼ਿਟਿਵ ਕਰਦੇ।
ਹਾਂ, ਇਹ ਦੋ ਚੀਜ਼ਾਂ ਜਿਹੜੀਆਂ ਅਸੀਂ ਜਦੋਂ ਵਿਜ਼ਿਟ ਕਰਿਆ ਸੀ, ਸਾਨੂੰ ਦੇਖਣ ਨੂੰ ਮਿਲੀਆਂ ਸੀਗੀਆਂ।
ਤੂੜੀ ਦਾ ਸੀ।
ਇੱਕ ਤਾਂ ਪਾਣੀ ਦਾ ਸੀਗਾ, ਪਾਣੀ ਦੀ ਇਹਨਾਂ ਦੀ ਖੇਲ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਸੀਗੀ ਆਪਾਂ ਨੂੰ। ਤੇ ਨੰਬਰ 2 ਤੇ ਜਿਹੜੀ ਇਹਨਾਂ ਦੀ ਤੂੜੀ ਸੀਗੀ, ਉਹ ਵਿੱਚੋਂ ਆਪਾਂ ਨੂੰ ਕਾਲੀ ਮਿਲੀ ਸੀਗੀ। ਇਸ ਕਰਕੇ ਵੀਰ ਨੂੰ ਆਪਾਂ ਦੱਸਿਆ ਸੀ ਤੇ ਇਹਨਾਂ ਨੇ ਉਹ ਤੂੜੀ ਬੰਦ ਕਰਕੇ। ਠੀਕ ਹੈ ਜੀ। ਤੇ ਅੱਗੇ ਹੁਣ ਵੀਰੇ ਨੇ ਆਹ ਜਿਹੜੀ ਵੀਰੇ ਦੀ ਕੱਟੀ ਸੀਗੀ, ਇਹ ਵੀ ਹੁਣ ਇਹਦਾ ਵੀ ਬਾਈਆ ਕ੍ਰਾਸ ਹੋ ਗਿਆ ਤੇ ਉਮੀਦ ਆ ਵੀ ਦੇਖਣ ਨੂੰ ਲੱਗ ਰਹੀ ਹੈ ਵੀ ਇਹ ਵੀ ਗੱਭਣ ਰਹਿ ਜੂਗੀ ਇਸ ਵਾਰੀ। ਤੇ ਬਾਕੀ ਵੀਰੇ ਨੂੰ ਜਾਣੀ ਜਿੰਨੀਆਂ ਪ੍ਰੋਬਲਮਸ ਸੀਗੀਆਂ ਜਿਹੜੀਆਂ ਮੈਪਲੀ ਦੀ ਫੀਡ ਇਹਨਾਂ ਨੇ ਯੂਜ਼ ਕਰੀ ਆ, ਤਾਂ ਇਹਨਾਂ ਨੂੰ ਉਹਨਾਂ ਤੋਂ ਛੁਟਕਾਰਾ ਮਿਲਿਆ ਤੇ ਉਮੀਦ ਕਰਦੇ ਆ ਵੀ ਅੱਗੇ ਵੀ ਇਹਨਾਂ ਦਾ ਕੰਮ ਜਿਹੜਾ ਸਹੀ ਹੋ ਜਾਊਗਾ ਸਾਰਾ। ਤੇ ਬਾਕੀ ਵੀਰੇ, ਤੁਸੀਂ ਕੀ ਬਾਕੀ ਫਾਰਮਰਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਵੀਰੇ, ਬਹੁਤ ਵਧੀਆ ਫੀਡ ਹੈ। ਇੱਕ ਬਹੁਤਾ ਨਹੀਂ, ਆਪਾਂ ਜ਼ਿਆਦਾ ਨਹੀਂ ਕਰਦੇ, ਅਗਲਾ ਨਹੀਂ ਤਾਂ ਕਹਿੰਦੇ ਵੀ ਮੇਰੀ ਚੀਜ਼ ਦੀ ਐਡ ਕਰਦੇ।
ਹਾਂਜੀ।
ਇੱਕ ਡੰਗਰ ਤੇ ਜਾਂ ਦੋ ਡੰਗਰ ਤੇ ਟਰਾਇਲ ਲਾ ਕੇ ਦੇਖ ਲਓ।
ਬਿਲਕੁਲ ਜੀ।
ਫਿਰ ਜਦੋਂ ਉਹ ਚੀਜ਼ ਦਾ ਬੰਦਾ ਟਰਾਇਲ ਲਾਉਂਦਾ, ਫਿਰ ਆਪੇ ਉਹ ਚੀਜ਼ ਦਾ ਪਤਾ ਲੱਗ ਜਾਂਦਾ ਜੀ, ਫਿਰ ਆਪੇ ਬੰਦਾ ਕਹਿੰਦਾ।
ਠੀਕ ਹੈ।
ਔਰ ਉਹਦਾ ਆਪਣੇ ਆਪ ਬੰਦਾ ਰਿਜ਼ਲਟ ਕਹੇ ਤਾਂ ਚੰਗੀ ਗੱਲ ਹੈ। ਅੱਜ ਮੈਂ ਆਪਣੇ ਆਪ ਕਹਿ ਰਿਹਾ, ਮੈਂ ਕਿਸੇ ਦੇ ਕਹੇ ਤਾਂ ਕਹਿ ਹੀ ਨਹੀਂ ਰਿਹਾ।
ਬਿਲਕੁਲ, ਆਪਾਂ
ਮਸਲਾ ਖੁਰਾਕ ਨਾਲ ਹੀ ਹੱਲ ਹੋਣਾ, ਦਵਾਈਆਂ ਨਾਲ ਤਾਂ ਹੋਣਾ ਹੀ ਨਹੀਂ।
ਹੁਣ ਕਿਉਂਕਿ ਵੀਰੇ ਉਹ ਤਿੰਨ ਖੜੀਆਂ, ਤਿੰਨ ਚੈੱਕ ਸਾਰਾ ਵੀਰੇ ਸਫਾਈਆਂ ਵੀ ਕਰਾ ਕੇ ਦੇਖ ਲਈਆਂ, ਸਾਰਾ ਕੁਝ, ਯਾਨੀ ਕਿ ਪਾਊਡਰ ਵੀ ਪਾ ਕੇ ਦੇਖ ਲਿਆ, ਸਾਰਾ ਕੁਝ ਕਰਕੇ ਦੇਖ ਲਿਆ, ਕਿਸੇ ਨਾਲ ਕੋਈ ਫਾਇਦਾ ਨਹੀਂ ਸੀ।
ਦਵਾਈਆਂ ਪਹਿਲਾਂ ਕਰਕੇ ਦੇਖ ਲਈਆਂ ਹੋਣੀਆਂ।
ਹਾਂ, ਦੇਖੋ, ਜਿੱਦਾਂ ਮੈਪਲੀ ਫੀਡ ਵਾਲੇ ਆਪਾਂ ਨੂੰ ਦੱਸਦੇ ਆ ਜਾਂ ਆਪਾਂ ਨੂੰ ਕਹਿੰਦੇ ਆ ਵੀ ਜਿਹੜਾ ਇਹਨਾਂ ਦਾ ਹੈਗਾ ਪ੍ਰੋਬਲਮ ਸੋਲਵਿੰਗ ਪ੍ਰੋਡਕਟ, ਜਿੱਦਾਂ ਇਹ ਕਰਦੇ ਆ, ਪਹਿਲਾਂ ਇਹ ਪ੍ਰੋਬਲਮ ਨੂੰ ਸੋਲਵ ਕਰਦੇ ਆ, ਫਿਰ ਆਪਣਾ ਪ੍ਰੋਡਕਟ ਦਿੰਦੇ ਆ। ਤੇ ਉਹ ਚੀਜ਼ ਆਪਾਂ ਇੱਥੇ ਅੱਜ ਦੇਖਦੇ ਆ ਆਪਣੇ ਅੱਖੀਂ। ਆਪਾਂ ਵੀ ਹੁਣ ਮੰਨ ਲਓ ਇੰਨਾ ਟਾਈਮ ਫੀਡ ਪਹਿਲਾਂ ਯੂਜ਼ ਕਰੀ, ਜਦੋਂ ਆਪਾਂ ਸ਼ੁਰੂ ਦੇ ਵਿੱਚ ਸ਼ੁਰੂ ਕਰੀ ਸੀਗੀ ਤਾਂ ਆਪਾਂ ਨੂੰ ਲੱਗਦਾ ਸੀਗਾ ਵੀ ਸ਼ਾਇਦ ਆਪਾਂ ਨੂੰ ਰਿਜ਼ਲਟ ਨਾ ਮਿਲੇ, ਤੇ ਪਰ ਜਦੋਂ ਆਪਾਂ ਇਹਨੂੰ ਥੋੜ੍ਹਾ ਸਬਰ ਰੱਖ ਕੇ ਵਰਤਦੇ ਆ ਤਾਂ ਫਿਰ ਆਪਾਂ ਨੂੰ
ਮਤਲਬ ਕਿ ਇੱਕ ਤੇ ਟਰਾਇਲ ਨਹੀਂ ਲਾਇਆ ਆਪਾਂ ਨੂੰ, ਇਹ ਸੀ ਵੀ ਫਿਰ ਉਹਨਾਂ ਦਾ ਸਮਾਂ ਕਾਹਨੂੰ ਪਿੱਛੇ ਕਰਨਾ।
ਬਿਲਕੁਲ, ਹਾਂ।
ਆਪਾਂ ਸਾਰਿਆਂ ਦੇ ਇੱਕੋ ਵਾਰੀ।
ਆਪਾਂ ਸਾਰਿਆਂ ਦੇ ਇੱਕੋ ਵਾਰੀ।
ਔਰ ਆਪਾਂ ਨੂੰ ਪੋਜ਼ਿਟਿਵ ਹੀ ਹੋਇਆ।
ਠੀਕ ਹੈ।
ਇੱਕ ਤੁਹਾਡਾ ਹੋਰ ਵੀ ਆ, ਕਈ ਵਾਰੀ ਐਨੀਮਲ ਆਪਾਂ ਪਾਊਡਰ ਦਿੰਦੇ, ਐਕਸਟਰਾ ਖਾਂਦਾ ਵੀ ਨਹੀਂ ਹੈਗਾ।
ਹਾਂਜੀ, ਹਾਂਜੀ।
ਇਹਦੇ ਵਿੱਚੇ ਸਾਰੇ ਮਿਨਰਲ ਨਾ ਵਿੱਚੇ ਪੂਰੇ ਹੋਏ ਆ।
ਉਹ ਸਾਰੇ ਪੂਰੇ ਹੋ ਜਾਂਦੇ ਆ ਤਾਂ ਬਹੁਤ ਵਧੀਆ ਹੈ। ਖਾਂਦੇ ਵਧੀਆ।
ਅਲੱਗ ਤੋਂ ਕਈ ਵਾਰੀ ਖਾਂਦਾ ਵੀ ਨਹੀਂ ਐਨੀਮਲ।
ਹਾਂਜੀ, ਹਾਂਜੀ, ਇਹ ਚੀਜ਼ ਹੁੰਦੀ।
ਠੀਕ ਹੈ, ਚਲੋ ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਸਮਾਂ ਕੱਢਿਆ। ਡਾਕਟਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।